ਕੋਠੀ ਦੀ ਤਰ੍ਹਾਂ ਬਣਿਆ ਹੋਇਆ ਘਰ ਆਪਾਂ ਲੈ ਕੇ ਪਹੁੰਚੇ ਹਾਂ, ਕੁੱਲ 7 ਲੱਖ ਦਾ। ਰੇਟ ਜਮਾ ਹੀ ਘੱਟ ਮੰਗਿਆ, ਤੁਸੀਂ ਵੀਡੀਓ ਦੇਖਿਓ, ਤੁਹਾਨੂੰ ਰੇਟ ਕੁਝ ਵੀ ਨਹੀਂ ਲੱਗਣਾ ਜੀ। ਬਹੁਤ ਵਧੀਆ ਘਰ ਹੈ। ਬਾਕੀ ਇਹਨਾਂ ਨੇ ਵੇਚਣਾ ਸਿਰਫ ਬਾਹਰ ਦੇ ਕਰਕੇ ਜੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਤੇ ਗੱਲਬਾਤ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ। ਆਪਣਾ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 7380 ਪੂਰਾ 26173। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, 220 ਗਜ਼ ਜਗ੍ਹਾ ਦੇ ਵਿੱਚ ਕੋਠੀ ਆਪਾਂ ਨੂੰ ਮਿਲੂਗੀ। ਅੱਜ ਕੋਠੀ ਵਾਂਗੂ ਘਰ ਬਣਿਆ ਹੋਇਆ ਸੀ, ਹੈ ਘਰ ਪਰ ਕੋਠੀ ਟਾਈਪ ਇਹਨਾਂ ਨੇ ਸਾਰਾ ਘਰ ਬਣਾਇਆ ਹੋਇਆ ਤੇ ਵਧੀਆ ਆਪਾਂ ਲੈ ਕੇ ਪਹੁੰਚੇ ਅੱਜ। ਡਿਮਾਂਡ ਬਹੁਤ ਘੱਟ ਹੈ ਜੀ, 7 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਬਣੇ ਨੂੰ 6-7 ਸਾਲ ਹੋਏ ਨੇ। ਆ ਰਜਿਸਟਰੀ ਵਾਲੀ ਜਗ੍ਹਾ ਜੀ, ਵਧੀਆ ਘਰ ਹੈ, ਵਧੀਆ ਗੱਲਬਾਤ ਹੈ ਜੀ। ਬਾਕੀ ਵਧੀਆ ਕਮਰੇ ਬਣੇ ਹੋਏ ਨੇ। ਫਰੰਟ ਤੁਸੀਂ ਦੇਖ ਲਿਆ ਸੀ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਵਧੀਆ ਸੀ। ਪਲਸਤਰ ਪਲੂਸਤਰ ਦਾ ਸਾਰਾ ਕੰਮ, ਲਾਈਟਿੰਗ ਦਾ ਕੰਮ, ਹਰ ਇੱਕ ਕੰਮ ਆਪ ਨੂੰ ਕੰਪਲੀਟ ਵਧੀਆ ਮਿਲੂਗਾ ਜੀ। ਬਾਕੀ ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਸੀਂ ਦੇਖ ਰਹੇ ਹੋ ਜੀ, ਵੀਡੀਓ 'ਚ ਸਾਰਾ ਕੁਝ ਕਨਫਰਮ ਹੋ ਹੀ ਜਾਣਾ ਜੀ। ਬਾਕੀ ਇਹਨਾਂ ਨੇ ਜਿਹੜੀ ਇਹ ਵੀਡੀਓ ਸੀ ਥੋੜੇ ਟਾਈਮ ਪਹਿਲਾਂ ਬਣਾਈ ਸੀਗੀ, ਥੋੜੇ ਕੁ ਦਿਨ ਪਹਿਲਾਂ ਬਣਾਈ ਸੀਗੀ ਤੇ ਹੁਣ ਘਰੇ ਕੋਈ ਹੈ ਨਹੀਂਗਾ, ਜਿੰਦਾ ਲਾ ਰੱਖਿਆ ਸੀ ਤੇ ਮਾਲਕ ਆਪ ਇੱਥੇ ਹੁੰਦੇ ਤਾਂ ਇਹਨਾਂ ਤੋਂ ਆਪਾਂ ਵੀਡੀਓ ਮੰਗਵਾ ਲੈਣੀ ਸੀਗੀ ਵਧੀਆ ਬਣਵਾ ਕੇ, ਪਰ ਇੱਥੇ ਹੈ ਨਹੀਂ, ਤਾਂ ਕਰਕੇ ਇਹਨਾਂ ਨੇ ਜਿਹੜੀ ਵੀਡੀਓ ਪਹਿਲਾਂ ਬਣਾਈ ਸੀਗੀ ਉਹੀ ਆਪਣੇ ਕੋਲੇ ਭੇਜਤੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ। ਮਾਲਕ ਕਹਿੰਦੇ ਆ ਵੀ ਅਸੀਂ ਘਰ ਦਿਖਾ ਦਾਂਗੇ। ਬਾਕੀ ਗੱਲਬਾਤ ਪੂਰੀ ਵਧੀਆ ਸੀ, ਕੰਮ ਵਧੀਆ ਹੋਇਆ ਜਿੰਨਾ ਕੁ ਹੋਇਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਤਹਿਸੀਲ ਪਾਤੜਾਂ ਤੇ ਡਿਸਟ੍ਰਿਕਟ ਪਟਿਆਲਾ, ਠੀਕ ਹੈ ਜੀ, ਇਹਨਾਂ ਨੂੰ ਪੈਂਦਾ ਹੈਗਾ। ਜੇ ਆਪਾਂ ਪਿੰਡ ਦੀ ਗੱਲ ਕਰੀਏ, ਤੁਹਾਰ ਇਹਨਾਂ ਦਾ ਪਿੰਡ ਹੈਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਵੀ ਸਕਦੇ ਹੋ। 7 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕਰ ਲਾਂਗੇ। ਇੱਕ ਵਾਰੀ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਆ, 7 ਲੱਖ ਰੁਪਇਆ ਆਪਣੇ ਕੋਲੇ ਪਹੁੰਚੀ ਆ। ਬਾਕੀ ਤੁਸੀਂ ਜਾਓਗੇ, ਦੇਖ ਲਓਗੇ, ਤੁਹਾਨੂੰ ਪਸੰਦ ਆਊ ਜੀ। ਬਾਕੀ ਰੇਟ ਮਾੜਾ ਮੋਟਾ ਹੋਰ ਵੀ ਹੋ ਜਾਊਗਾ ਜੀ, ਮਾਨਤਾਨ ਮਾਲਕ ਕਰ ਦੇਣਗੇ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਤੇ ਵੀਡੀਓ ਕਿਵੇਂ ਦੀ ਲੱਗੀ, ਘਰ ਤੁਹਾਨੂੰ ਅੱਜ ਆਪਣਾ ਇਹ ਕਿਵੇਂ ਦਾ ਲੱਗਿਆ ਜੀ ਜਿਹੜਾ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ? ਜੇ ਵਧੀਆ ਲੱਗਿਆ ਤਾਂ ਜਰੂਰ ਲਾਈਕ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲ ਗਿਆ ਹੋਊਗਾ, ਉਹਨੂੰ ਜਰੂਰ ਦੱਬ ਦਿਓ। ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਚੈਨਲ ਤੇ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ 'ਚੋਂ ਘਰ, ਕੋਠੀ, ਮਕਾਨ ਆਪਣੇ ਕੋਲੇ ਪਹੁੰਚਦੇ ਰਹਿੰਦੇ ਆ ਤੇ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਹਾਨੂੰ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚੋਂ ਘਰ ਨਹੀਂ ਮਿਲ ਰਿਹਾ ਜੀ ਤੁਹਾਡੇ ਬਜਟ ਦੇ ਵਿੱਚ, ਤਾਂ ਤੁਸੀਂ ਕਮੈਂਟ ਕਰੋ ਕਿੰਨੇ ਕੁ ਰੇਟ ਤੱਕ ਕਿੱਥੋਂ ਕਿੰਨੇ ਕੁ ਪੈਸਿਆਂ 'ਚ ਤੁਹਾਨੂੰ ਘਰ ਚਾਹੀਦਾ ਤੇ ਆਪਾਂ ਲੈ ਕੇ ਪਹੁੰਚ ਜਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਾ ਦੇਵਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਝ ਨਹੀਂ ਹੁੰਦੀ ਜੀ। ਫਰੀ 'ਚ ਆਪਾਂ ਸਾਰਾ ਕੰਮ ਕਰਦਾ। ਨੰਬਰ ਆਪਣਾ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 738000 ਪੂਰਾ 26173। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਲਾਈਕ ਕਰਨਾ ਨਾ ਭੁੱਲਿਓ ਜੀ। ਚੈੱਕ ਕਰ ਲਓ ਇੱਕ ਵਾਰੀ, ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ ਸਬਸਕ੍ਰਾਈਬ ਕਰ ਲਓ। ਤੇ ਬਹੁਤ ਪਿਆਰ ਦਿੰਦੇ ਹੋ ਜੀ ਹਰ ਵੀਡੀਓ ਨੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੁਸੀਂ ਚੈਨਲ ਨੂੰ, ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਹਰ ਰੋਜ਼ ਵੀਡੀਓ ਦੇਖਦੇ ਹੋ, ਤੁਹਾਡਾ ਸ਼ੁਕਰੀਆ ਜੀ। ਤੇ ਅਗਲੀ ਵੀਡੀਓ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ। ਇੰਨੇ ਤੁਸੀਂ ਕਮੈਂਟ ਪਾਓ ਕਿੱਥੋਂ ਚਾਹੀਦਾ, ਕਿੰਨੇ ਕੁ ਰੇਟ ਤੱਕ ਚਾਹੀਦਾ, ਆਪਾਂ ਲੱਭਦੇ ਹਾਂ ਜੀ। ਬਾਕੀ ਅੱਜ ਲਈ ਇੰਨੇ ਸੀ, ਮਿਲਦੇ ਹਾਂ ਜਲਦੀ ਆਪਾਂ।